ਦਰਿਆ ਰਾਵੀ ਵਿੱਚ ਪਾਣੀ ਦਾ ਵਹਾਅ ਤੇਜ਼ ਹੋ ਰਿਹਾ ਹੈ, ਜਿਸ ਦੇ ਚੱਲਦਿਆਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਫਲੱਡ ਅਲਰਟ ਜਾਰੀ ਕੀਤਾ ਗਿਆ ਹੈ। ਰਾਵੀ ਦਰਿਆ ਵਿੱਚ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਹੈ, ਜਿਸ ਦੇ ਚੱਲਦਿਆਂ ਅੰਮ੍ਰਿਤਸਰ ਸੈਕਟਰ ਅਧੀਨ ਆਉਂਦੇ ਪਿੰਡ ਕੱਕੜ, ਰਾਣੀਆਂ, ਮੰਝ, ਲੋਧੀ ਗੁੱਜਰ, ਸੈਦਪੁਰ ਵਿਖੇ ਹੜ੍ਹਾਂ ਦੀ ਸਥਿਤੀ ਨੇ ਵਿਕਰਾਲ ਰੂਪ ਧਾਰਨ ਕਰ ਲਿਆ ਹੈ। ਇਸ ਮੌਕੇ ਸਾਬਕਾ ਕੈਬਨਿਟ ਮੰਤਰੀ ਅਤੇ ਹਲਕਾ ਰਾਜਾ ਸਾਂਸੀ ਦੇ ਵਿਧਾਇਕ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ, ਸਾਬਕਾ ਚੇਅਰਮੈਨ ਦਲਰਾਜ ਸਿੰਘ ਸਰਕਾਰੀਆ ਨੇ ਮੌਕੇ ਤੇ ਪਹੁੰਚ ਕੇ ਹਾਲਾਤ ਦਾ ਜਾਇਜ਼ਾ ਲਿਆ। ਇਸ ਮੌਕੇ ਗੱਲਬਾਤ ਕਰਦਿਆਂ ਉਹਨਾਂ ਹਰ ਤਰ੍ਹਾਂ ਦੀ ਸੰਭਵ ਮਦਦ ਦਾ ਭਰੋਸਾ ਦਿੱਤਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਮੈਂ ਔਰ ਸਰਕਾਰੀਆ ਸਾਹਿਬ, ਐਮਐਲਏ ਸਾਹਿਬ ਇੱਥੇ ਕੱਕੜ ਪਿੰਡ ਵਿੱਚ ਆਏ ਹਾਂ। ਇਸ ਤੋਂ ਪਹਿਲਾਂ ਅਸੀਂ ਪਿੰਡੀ ਔਲਖ ਧੁੱਸੀ ਤੇ ਗਏ ਹਾਂ, ਸੈਦਪੁਰ ਧੁੱਸੀ ਤੇ ਗਏ ਹਾਂ। ਤੁਸੀਂ ਦੇਖ ਰਹੇ ਹੋ ਹਾਲਾਤ ਜਿਹੜੇ ਆ ਕਿੰਨੇ ਮਾੜੇ ਹੋ ਚੁੱਕੇ ਆ ਔਰ ਪੰਜਾਬ ਸਰਕਾਰ ਦੀ ਨਲਾਇਕੀ ਕਰਕੇ ਹਾਲਾਤ ਬਣੇ ਨੇ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਇਸ ਤੋਂ ਪਹਿਲਾਂ ਕਿ ਲੋਕਾਂ ਦਾ ਹੋਰ ਨੁਕਸਾਨ ਹੋ ਜੇ, ਮਹਿਕਮੇ ਵਾਲਿਆਂ ਨੂੰ ਪਿੰਡਾਂ 'ਚ ਭੇਜੋ ਤਾਂ ਕਿ ਉਹ ਪਿੰਡਾਂ ਵਿੱਚ ਆ ਕੇ ਜ਼ਮੀਨੀ ਪੱਧਰ ਤੇ ਇੱਥੇ ਕਿਹੜਾ ਲੋਕਾਂ ਦਾ ਫਸਲਾਂ ਦਾ ਨੁਕਸਾਨ ਹੋ ਰਿਹਾ ਉਹਨੂੰ ਦੇਖਣ ਔਰ ਬਚਾਅ ਕਾਰਜ ਜਿਹੜੇ ਆ ਉਹ ਤੇਜ਼ੀ ਨਾਲ ਕਰਨਾ। ਤੁਸੀਂ ਦੇਖ ਰਹੇ ਹੋ ਸੰਗਤ ਆਪਣੇ ਪੱਧਰ ਤੇ ਆਪਣੀ ਜੇਬ 'ਚੋਂ ਪੈਸਾ ਖਰਚ ਕੇ ਜਿਹੜੇ ਆ ਆਪਣੇ ਬਚਾਅ ਕਾਰਜਾਂ ਵਿੱਚ ਲੱਗੀ ਆ ਔਰ ਸਰਕਾਰ ਦਾ, ਪ੍ਰਸ਼ਾਸਨ ਦਾ ਅਜੇ ਤੱਕ ਕੋਈ ਨੁਮਾਇੰਦਾ ਕਿਸੇ ਵੀ ਬੰਦੇ ਦੀ ਕਿਸੇ ਵੀ ਪਿੰਡ ਵਿੱਚ ਅਜੇ ਤੱਕ ਕੋਈ ਮਦਦ ਨਹੀਂ ਕਰਕੇ ਗਿਆ। ਸੋ ਤੁਹਾਡੇ ਰਾਹੀਂ ਮੇਰੀ ਬੇਨਤੀ ਆ ਕਿ ਲੋਕਾਂ ਦੇ ਵਿੱਚ ਜਾਓ, ਲੋਕਾਂ ਨੂੰ ਜਾ ਕੇ ਪੁੱਛੋ, ਜਿੱਥੇ ਉਹਨਾਂ ਨੂੰ ਜਿਹੜੀ ਵੀ ਚੀਜ਼ ਦੀ ਜਿਹੜੀ ਸਹੂਲਤ ਦੀ ਲੋੜ ਆ ਉਹਨਾਂ ਨੂੰ ਜਾ ਕੇ ਦਿਓ। ਇਹ ਸਰਕਾਰਾਂ ਦਾ ਫਰਜ਼ ਹੁੰਦਾ ਹੈ।
ਮੈਂ Bhupinder Singh, vice chairman milk plant Verka Amritsar, ਪਿੰਡ ਕੱਕੜ। ਜੋ ਸਾਡੇ ਹੁਣ ਫਲੱਡ ਆਇਆ ਹੈ, ਇਹ ਅਠਾਸੀ ਦੇ ਵਿੱਚ ਇਸ ਤਰ੍ਹਾਂ ਆਇਆ ਸੀ, ਇਸ ਤਰ੍ਹਾਂ ਅਠਾਸੀ ਨੁਕਸਾਨ ਹੋਇਆ ਸੀ। ਇਹ ਦੋ ਚਾਰ ਦਿਨ ਲੋਕਾਂ ਨੂੰ ਹੈਗਾ ਸੀ ਵੀ ਸਾਡੇ ਇੱਥੇ ਕੋਈ ਪਾਣੀ ਨਹੀਂ ਹੈਗਾ, ਦਰਿਆ ਦੇ ਨੀਵਾਂ ਪਾਣੀ ਵਗਦਾ ਹੈ, ਪਰ ਕੱਲ੍ਹ ਰਾਤ ਤੋਂ ਜੋ ਪਾਣੀ ਆਇਆ ਹੈ ਉਹਨੇ ਸਾਰੀ ਤਬਾਹੀ ਮਚਾ ਦਿੱਤੀ ਆ। ਸਾਡੇ ਇੱਥੇ ਹਜ਼ਾਰਾਂ ਏਕੜ ਜਿਹੜੀ ਫਸਲ ਆ ਬਿਲਕੁਲ ਉਹ ਤਬਾਹ ਹੋ ਗਈ ਆ। ਪਾਣੀ ਉੱਪਰ ਖਲੋਤਾ, ਦਸ ਦਸ ਫੁੱਟ ਪਾਣੀ ਖਲੋਤਾ, ਕਿਤੇ ਪੰਜ ਛੇ ਫੁੱਟ ਖਲੋਤਾ। ਇਸ ਕਰਕੇ ਇੱਥੇ ਸਿਆਸੀ ਲੀਡਰ ਵੀ ਆਏ ਆ, ਮਹਿਕਮੇ ਦੇ ਵੀ ਆਏ ਆ। ਅਸੀਂ ਇਹ ਸਾਰਿਆਂ ਤੋਂ ਮੰਗ ਕਰਦੇ ਹਾਂ ਵੀ ਇੱਥੇ ਜਿਹੜਾ ਇਹ ਡੀ ਸੀ ਸਾਹਿਬ ਤੋਂ ਵੀ ਮੰਗ ਕਰਦੇ ਹਾਂ ਵੀ ਗਰਦੌਰੀ ਕਰਵਾ ਕੇ ਇਹਦਾ ਜਿਹੜਾ ਲੋਕਾਂ ਨੂੰ ਮੁਆਵਜ਼ਾ ਬਣਦਾ ਉਹ ਦਿੱਤਾ ਜਾਵੇ, ਜ- ਜਦੋਂ ਕਿ ਲੋਕਾਂ ਦਾ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਤੋਂ ਤਾਂ ਖਰਚਾ ਆ ਗਿਆ ਉੱਪਰ। ਹਾਂਜੀ, ਅਤੇ ਇਸ ਕਰਕੇ ਸਾਰੇ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਇਹ ਸਾਡਾ ਆ ਨੁਕਸਾਨ ਹੋਇਆ ਇਹਦਾ ਮੁਆਵਜ਼ਾ ਦਿੱਤਾ ਜਾਵੇ। ਬਾਕੀ ਇੱਥੇ ਪਿੰਡ ਦੇ ਨੌਜਵਾਨ ਜਿਹੜੇ ਆ ਉਹ ਬੰਨ੍ਹ 'ਤੇ ਲੱਗੇ ਆ, ਬੰਨ੍ਹ ਬਣਾਉਣ ਦੇ ਆ, ਪਿੰਡ ਨੂੰ ਪਾਣੀ ਆਉਣ ਦਿਆ। ਬੜੇ ਰਾਤ ਦੇ ਜੰਗੀ ਪੱਧਰ ਲੱਗੇ, ਸਾਰੀ ਰਾਤ ਹੀ ਲੱਗੇ ਰਹੇ ਆ ਬੰਨ੍ਹ ਬਣਾਉਣ ਵਾਸਤੇ। ਬਾਕੀ ਬਾਬਾ ਜੀ ਸਤਨਾਮ ਸਿੰਘ ਜੀ, ਬਾਬਾ ਸੁੱਚਾ ਸਿੰਘ ਜੀ, ਮਹਾਂਪੁਰਖ ਜਿਹੜੇ ਰਾਮਟਾਲੀ ਸਾਹਿਬ ਵਾਲੇ ਆ, ਉਹ ਵੀ ਉਹਨਾਂ ਦਾ ਬਹੁਤ ਯੋਗਦਾਨ ਆ। ਉਹਨਾਂ ਨੇ ਆਪਣੇ ਟਰੈਕਟਰ ਟਰਾਲੀਆਂ ਨਾਲ ਲਾਏ ਆ, ਨਾਲ ਸੇਵਾ ਕਰਨ ਦੇ ਆ, ਲੰਗਰ ਪ੍ਰਸ਼ਾਦੇ ਦੀ ਸੇਵਾ ਕਰਨ ਦੇ ਆ। ਬਾਬੇ ਆਪ ਖੁਦ ਇੱਥੇ ਬੈਠੇ ਆ ਅਤੇ ਪਿੰਡ ਦੇ ਸੇ ਸੇਵਾ ਕਰਾਉਂਦੇ ਆ ਅਤੇ ਮਿੱਟੀ ਪਵਾਉਂਦੇ ਆ, ਅਤੇ ਇਸ ਕਰਕੇ ਜਿਹੜਾ ਬੰਨ੍ਹ ਬਚਾਇਆ। ਬਾਕੀ ਕੋਈ ਸਿਆਸੀ ਜਿਹੜੇ ਆ ਤੇ ਜਾਂ ਕੋਈ ਸਰਕਾਰ ਦਾ ਉਹ ਨੁਮਾਇੰਦੇ ਨੇ ਇੱਥੇ ਸਾਡਾ ਕੁਝ ਨਹੀਂ ਇਹਨਾਂ ਕੋਈ ਕੀਤਾ। ਸਾਰੇ ਆਉਂਦੇ, ਫੇਰੇ ਮਾਰ ਕੇ ਚਲੇ ਜਾਂਦੇ ਆ। ਬਾਕੀ ਸਰਕਾਰੀਆ ਸਾਹਿਬ ਆਏ ਇੱਥੇ, ਐਮ ਐਲ ਏ ਹਲਕਾ ਰਾਜਾ ਸਾਂਸੀ, ਉਹ ਕੋਈ ਆਪਣੀ ਜਿਹੜੀ ਆ ਮਦਦ ਕਰਕੇ ਗਏ ਆ ਤਾਂ ਅੱਗੇ ਵੀ ਭਰੋਸਾ ਦੇ ਗਏ ਵੀ ਅਸੀਂ ਜੋ ਤੁਹਾਨੂੰ ਲੋੜ ਹੋਊਗਾ ਉਹ ਮਦਦ ਕਰਾਂਗੇ।
ਸਰਕਾਰ ਵੱਲੋਂ ਵੀ ਕੋਈ ਟੀਮ ਭੇਜੀ ਗਈ ਹੈ ਇੱਥੇ ਇਹ ਪਿੰਡ ਕੱਕੜ 'ਚ?
ਸਰਕਾਰ ਵੱਲੋਂ ਟੀਮ ਆਏ ਆ, ਜੇਈ ਸਾਹਿਬ ਆਏ ਆ ਇਰੀਗੇਸ਼ਨ ਵਾਲੇ, ਪਰ ਉਹਨਾਂ ਦਾ ਕੋਈ ਨਹੀਂ ਦ- ਅ, ਯੋਗਦਾਨ ਹੈਗਾ ਫਿ- ਫਿਰਨ ਦਾ। ਬਾਕੀ ਉਹਨਾਂ ਨੇ ਸਾਡਾ ਕੋਈ ਕੰਮਕਾਰ ਕੋਈ ਨਹੀਂ ਕੀਤਾ ਇੱਥੇ।
ਸਾਬਕਾ ਸਰਪੰਚ ਕੱਕੜ। ਹਾਂਜੀ, ਇਹ ਕਰਕੇ ਅੱਜ ਸਾਡੇ ਸਾਰੇ ਸਾਡੇ ਫਲੱਡ ਪਾਣੀ ਜਿਹੜਾ ਸਾਡੇ ਬਹੁਤ ਜ਼ਿਆਦਾ ਆ ਗਿਆ। ਹਾਂਜੀ, ਉਹ ਪਾਣੀ ਜਿਹੜਾ ਪਾਣੀ ਦਾ ਲੈਵਲ ਵਧਣ ਦਿਆ, ਘਟਣ ਨਹੀਂ ਦਿਆ। ਉਸ ਹਿਸਾਬ ਦੇ ਸਾਡੇ ਸਵੇਰ ਦੇ ਲੀਡਰ ਸਾਰੇ ਸਿਆਸੀ ਆਈ ਜਾਂਦੇ ਆ ਜੀ, ਸਾਰੇ ਆਪੋ ਆਪਣੇ ਵਿਚਾਰ ਕਰਕੇ ਤੁਰੇ ਜਾਂਦੇ। ਉਸ ਤੋਂ ਬਾਅਦ ਸਾਡੇ ਜਿਹੜੇ ਬਾਬੇ ਵੀ ਆ ਗੁਰਦੁਆਰਾ ਰਾਮਫਲੀ ਸਾਹਿਬ ਵਾਲੇ, ਉਹਨਾਂ ਵੀ ਪੂਰਾ ਸਹਿਯੋਗ ਦਿੰਦੇ। ਸਾਡੇ ਨੌਜਵਾਨ ਪਿੰਡ ਦੀ ਜਿਹੜੀਆਂ ਕਮੇਟੀਆਂ, ਉਹਨਾਂ ਟਰੈਕਟਰ ਟਰਾਲੀਆਂ ਲਾਈਆਂ, ਉਹ ਵੀ ਆਪਣੇ ਬੰਨ੍ਹ ਨੂੰ ਮਜ਼ਬੂਤ ਕਰਨ ਦੀਆਂ ਤਗੜਾ ਹੋ ਕੇ। ਹਾਂਜੀ, ਉਸ ਤੋਂ ਬਾਅਦ ਸਾਡੇ ਹੁਣ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ ਹਲਕਾ ਐਮ ਐਲ ਏ, ਉਹ ਵੀ ਆਏ ਆ, ਉਹ ਵੀ ਆਰਥਿਕ ਆਪਣੀਆਂ ਮਦਦ ਦੇ ਕੇ ਗਏ ਆ, ਪਿੰਡ ਨੂੰ ਭਰੋਸਾ ਵੀ ਦੇ ਕੇ ਗਏ ਆ ਵੀ ਤੁਹਾਨੂੰ ਹੋਰ ਵੀ ਆਰਥਿਕ ਕੋਈ ਮਦਦ ਦੀ ਲੋੜ ਹੋਊ ਤੇ ਮੈਂ ਖਲੋਤਾ, ਮੈਂ ਦਊਂਗਾ। ਨੁਕਸਾਨ ਜੀ ਪੈਂਤੀ ਸੌ ਚਾਰ ਹਜ਼ਾਰ ਕਿੱਲਾ ਸਾਰਾ ਹੀ ਝੋਨਾ ਡੁੱਬ ਗਿਆ ਲੋਕਾਂ ਦੇ, ਜਿਹੜਾ ਝੋਨੇ ਸਤਾਰਾਂ ਅਠਾਰਾਂ ਇਹ ਗੱਭੇ 'ਚ ਆਏ ਆ, ਇਹ ਸਾਰੀ ਪਰਾਲੀ ਬਣ ਜਾਣੀ ਆ। ਨੁਕਸਾਨ ਜਿਹੜਾ ਬੇਹੱਦ ਹੋ ਗਿਆ। ਇਹ ਅਸੀਂ ਡੀ ਸੀ ਨੂੰ, ਅੰਮ੍ਰਿਤਸਰ ਨੂੰ ਵੀ ਇਹ ਅਪੀਲ ਕਰਦੇ ਹਾਂ ਵੀ ਜੰਗੀ ਪੱਧਰ 'ਤੇ ਇੱਕ ਰਕਬਾ ਵੱਡਾ ਪਿੰਡ ਕੱਕੜ ਆ, ਜਿਹਦਾ ਇੰਨਾ ਨੁਕਸਾਨ ਹੋ ਗਿਆ, ਇਹਦੀ ਗਿਰਦੌਰੀ ਕਰਾ ਕੇ ਤੇ ਲੋਕਾਂ ਨੂੰ ਹੱਕ ਜਿਹੜਾ ਇਹ ਦਿੱਤਾ ਜਾਏ।